ਇਸੇ ਤਰ੍ਹਾਂ ਸਾਧ ਸੰਗਤ, ਆਓ ਅੱਜ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਤੇ ਉਹਨਾਂ ਦੇ ਅੰਮ੍ਰਿਤ ਬਚਨਾਂ ਵਿੱਚੋਂ ਅਸੀਂ ਕੁਝ ਆਧਾਰ ਬਣਾਈਏ। ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਜੋ ਤਰਤੀਬ ਹੈ, ਮੇਰੀ ਸੱਚੀ ਸਰਕਾਰ ਨੇ ਬਾਣੀ ਦੀ ਤਰਤੀਬ ਵਿੱਚ ਵੀ ਸਾਨੂੰ ਜ਼ਿੰਦਗੀ ਬਖਸ਼ੀ ਹੈ। ਕਰਤਾਰਪੁਰ ਸਾਹਿਬ ਜੀ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਕਿਰਪਾਲੂ ਜਿਨੇ ਆਪਣੇ ਸਰੀਰਕ ਚੋਲੇ ਨੂੰ ਬਦਲ ਕੇ ਆਪਣੀ ਜੋਤ ਭਾਈ ਲਹਿਣਾ ਜੀ ਦੇ ਅੰਦਰ ਟਿਕਾਈ। ਭਾਈ ਗੁਰਦਾਸ ਜੀ ਨੇ ਆਪਣੀ ਰਚਨਾ ਵਿੱਚ ਇੱਕ ਬਚਨ ਕਿਹਾ ਹੈ, ਸੁਲਤਾਨਪੁਰ ਤੋਂ ਪ੍ਰਾਰੰਭ ਤੱਕ ਕਰਦੇ ਪਏ ਹਨ ਤੇ ਕਰਤਾਰਪੁਰ ਸਾਹਿਬ ਜੀ ਦੀ ਧਰਤੀ ਤੇ ਜਾ ਕੇ ਸੰਪੂਰਨਤਾ ਹੋਈ ਹੈ। ਸੁਲਤਾਨਪੁਰ ਦੀ ਧਰਤੀ ਤੇ ਪਰਮਾਤਮਾ ਦੇ ਨਾਮ ਨੂੰ ਪ੍ਰੇਮ ਕਰਕੇ ਉਸ ਪਿਆਰੇ ਦੇ ਦਰ ਤੋਂ ਝੋਲੀਆਂ ਭਰ ਕੇ ਇੱਕ ਉਦਾਸੀ ਵਾਲਾ ਲਿਬਾਸ ਪਾ ਕੇ ਗੁਰੂ ਨਾਨਕ ਸਾਹਿਬ ਤੁਰਦੇ ਹਨ। ਜਿਹੜਾ ਚੋਲਾ ਸੁਲਤਾਨਪੁਰ ਦੀ ਧਰਤੀ ਤੇ ਦੁਨੀਆ ਨੂੰ ਸੋਧਣ ਲਈ ਪਾਇਆ, ਕਰਤਾਰਪੁਰ ਦੀ ਧਰਤੀ ਤੇ ਆ ਕੇ ਬਾਬੇ ਨਾਨਕ ਨੇ ਉਹਨਾਂ ਉਹ ਚੋਲਾ ਉਤਾਰ ਦਿੱਤਾ। ਕਰਤਾਰਪੁਰ ਦੀ ਧਰਤੀ ਤੇ ਆ ਕੇ ਬਾਬੇ ਨਾਨਕ ਨੇ ਉਹ ਚੋਲਾ ਉਤਾਰ ਦਿੱਤਾ। ਆਪ ਸਭ ਨੂੰ ਪਤਾ ਹੈ ਕਿ ਸੁਲਤਾਨਪੁਰ ਦੀ ਧਰਤੀ ਉੱਪਰ ਬਾਬਾ ਨਾਨਕ ਜੀ ਦੀ ਭੈਣ ਬੇਬੇ ਨਾਨਕੀ ਜੀ ਭਾਈ ਜੈ ਰਾਮ ਨਾਲ ਵਿਆਹੇ ਹੋਏ ਹਨ। ਹਜੂਰ ਸੁਲਤਾਨਪੁਰ ਗਏ ਹਨ। ਇੱਥੇ ਸੁਲਤਾਨਪੁਰ ਦੀ ਧਰਤੀ ਤੇ ਜਿਨ੍ਹਾਂ ਅੱਖਾਂ ਨੇ ਗੁਰੂ ਨਾਨਕ ਸਾਹਿਬ ਨੂੰ ਪਹਿਚਾਣ ਲਿਆ ਸੀ, ਉਹਨਾਂ ਵਿੱਚੋਂ ਦੌਲਤ ਖਾਂ ਵਰਗਿਆਂ ਨੇ ਹੱਥ ਜੋੜ ਕੇ ਕਹਿ ਦਿੱਤਾ ਸੀ ਕਿ ਬਾਬਾ, ਮੈਨੂੰ ਭਾਵੇਂ ਇਸ ਸ਼ਹਿਰ ਤੋਂ ਬਾਹਰ ਦੀ ਕੁੱਲੀ ਹੀ ਦੇ ਦੇ ਅਤੇ ਸਭ ਕੁਝ ਤੁਸੀਂ ਸੰਭਾਲੋ, ਪਰ ਇੱਕ ਕਿਰਪਾਲਤਾ ਕਰੋ ਕਿ ਸੁਲਤਾਨਪੁਰ ਦੀ ਧਰਤੀ ਨੂੰ ਕਦੀ ਛੱਡ ਕੇ ਨਾ ਜਾਇਓ। ਗੱਜ ਕੇ ਆਖੋ ਸਤਨਾਮ, ਛੱਡ ਕੇ ਨਾ ਜਾਇਓ। ਭਾਈ ਗੁਰਦਾਸ ਜੀ ਨੇ ਦੌਲਤ ਖਾਂ ਨੂੰ ਕੇਵਲ ਨਵਾਬ ਹੀ ਨਹੀਂ ਲਿਖਿਆ, ਸਗੋਂ ਉਹਨਾਂ ਨੇ ਆਪਣੀ ਰਚਨਾ ਵਿੱਚ ਦੌਲਤ ਖਾਂ ਨੂੰ ਪੀਰ ਅਬਨਾਸੀ ਦਾ ਰੁਤਬਾ ਵੀ ਦਿੱਤਾ ਹੈ। ਤੇ ਕੇਵਲ ਇਹ ਨਹੀਂ, ਉਹਨਾਂ ਨੇ ਦੌਲਤ ਖਾਂ ਲਈ ਸ਼ਬਦ ਭਲਾ ਵਰਤਿਆ ਹੈ ਤੇ ਸਿੱਖਾਂ ਸਿੱਖਾਂ ਦੀ ਗਿਣਤੀ ਕਰਨ ਲੱਗਿਆਂ ਦੌਲਤ ਖਾਂ ਦੀ ਗਿਣਤੀ ਬਾਬੇ ਨਾਨਕ ਦੇ ਸਿੱਖਾਂ ਵਿੱਚ ਕੀਤੀ ਹੈ। ਭਾਈ ਗੁਰਦਾਸ ਜੀ ਦੀ ਪਵਿੱਤਰ ਰਚਨਾ ਵਿੱਚ ਇੱਕ ਤੁਕ ਹੈ, ਦੌਲਤ ਖਾਂ ਲੋਧੀ ਭਲਾ। ਦੌਲਤ ਖਾਂ ਭਲਾ ਹੈ। ਕਿਉਂ ਭਲਾ ਹੈ? ਕਹਿਣ ਲੱਗੇ, ਹੋਵਾ ਜਿੰਦ ਪੀਰ ਅਬਨਾਸੀ। ਜੀ ਆਉਂਦੇ ਜੀ ਦੌਲਤ ਖਾਂ ਉਸ ਅਬਨਾਸੀ ਪਰਮਾਤਮਾ ਨਾਲ, ਉਸ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਗਿਆ। ਇੱਥੇ ਇੱਕ ਆਵਾਜ਼ ਨਿਕਲੀ ਹੈ ਤੇਰਾਂ ਤੇਰਾਂ ਦੀ। ਅੱਜ ਤੱਕ ਸੰਸਾਰ ਦੇ ਲੋਕ ਕੇਵਲ ਮੈਂ ਮੈਂ ਤੇ ਮੇਰੇ ਮੇਰੇ ਵਿੱਚ ਹੀ ਖਚਤ ਹਨ। ਜਨਮ ਸਾਖੀ ਵਾਲਿਆਂ ਨੇ ਬਚਨ ਵੀ ਸਾਂਭ ਕੇ ਰੱਖੇ ਹਨ ਕਿ ਜਦੋਂ ਹਜ਼ੂਰ ਤੇਰਾਂ ਤੇਰਾਂ ਧੁਨ ਤੇਰਾਂ ਤੇਰਾਂ ਦੀ ਧੁਨ ਲਗਾ ਕੇ ਉਸ ਮੋਦੀ ਖਾਨੇ ਵਿੱਚ ਲੋੜਵੰਦਾਂ ਨੂੰ ਦਾਤ ਦਿੰਦੇ ਸਨ, ਤਾਂ ਇੱਕ ਦਿਨ ਇੱਕ ਨੌਕਰ ਨੇ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਬਾਬਾ ਜੀ, ਤੇਰਾਂ ਤੇਰਾਂ ਕਹਿ ਕੇ ਤੂੰ ਸਾਰਾ ਮੋਦੀ ਖਾਨਾ ਉਜਾੜ ਦੇਵੇਂਗਾ, ਤੇਰਾਂ ਤੇਰਾਂ ਕਹੇਗਾ ਤਾਂ ਸੁਲਤਾਨਪੁਰ ਉੱਜੜ ਜਾਏਗਾ। ਤਾਂ ਸਤਿਗੁਰੂ ਜੀ ਨੇ ਗੰਭੀਰਤਾ ਨਾਲ ਬੜੀ ਖੁਮਾਰੀ ਵਿੱਚ ਟਿਕ ਕੇ ਸ਼ਬਦ ਕਹੇ ਸਨ, ਪੁਰਖਾ ਭਲਿਆ, ਕਦੀ ਵੀ ਤੇਰਾ ਤੇਰਾ ਕਰਕੇ ਦੁਨੀਆ ਨਹੀਂ ਉਜੜੀ। ਜਿਸ ਦਿਨ ਵੀ ਉਜਾੜੇ ਪੈਂਦੇ ਹਨ, ਉਸ ਦਿਨ ਉਸ ਦਿਨ ਮੇਰਾ ਮੇਰਾ ਕਰਕੇ ਪੈਂਦੇ ਹਨ। ਤੇਰਾ ਤੇਰਾ ਕਰੀਏ ਤਾਂ ਬਰਕਤ ਪੈਂਦੀ ਹੈ, ਮੇਰਾ ਮੇਰਾ ਕਰੀਏ ਤਾਂ ਉਜਾੜੇ ਪੈ ਜਾਂਦੇ ਹਨ। ਸੁਲਤਾਨਪੁਰ ਦੀ ਧਰਤੀ ਤੇ ਹੁਣ ਸੁਲਤਾਨਪੁਰ ਦੀ ਧਰਤੀ ਤੋਂ ਜਿਸ ਦਿਨ ਗੁਰੂ ਨਾਨਕ ਸਾਹਿਬ ਤੁਰੇ ਹਨ, ਤਾਂ ਕਿ ਸੁਲਤਾਨਪੁਰ ਦੇ ਸਾਰੇ ਲੋਕਾਂ ਨੇ ਇਹ ਸਵੀਕਾਰ ਕਰ ਲਿਆ ਸਵੀਕਾਰ ਕਰ ਲਿਆ ਸੀ ਕਿ ਗੁਰੂ ਨਾਨਕ ਸਾਹਿਬ ਅੱਲਾਹ ਦਾ ਨੂਰ ਹਨ। ਨਹੀਂ, ਸੁਲਤਾਨਪੁਰ ਦੀ ਧਰਤੀ ਤੇ ਮੇਰੇ ਗੁਰੂ ਨਾਨਕ ਸਾਹਿਬ ਲਈ ਉਸ ਵੇਲੇ ਦੇ ਲੋਕਾਂ ਨੇ ਤਿੰਨ ਸ਼ਬਦ ਵਰਤੇ ਸਨ। ਉਹਨਾਂ ਨੇ ਆਪਣੀ ਅੰਮ੍ਰਿਤ ਬਾਣੀ ਵਿੱਚ ਇਸ ਸ਼ਬਦ ਨੂੰ ਦਰਜ ਕੀਤਾ ਹੈ ਕਿ ਗੁਰੂ ਨਾਨਕ ਸਾਹਿਬ ਨੂੰ ਪ੍ਰੇਮ ਕਰਨ ਵਾਲੇ ਜਗਿਆਸੂ ਵੀ ਹਨ ਤੇ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਅੰਦਰ ਦੇ ਖਜ਼ਾਨੇ ਦਾ ਭੇਤ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਹਨ ਕਿ ਉਹਨਾਂ ਸੰਸਾਰ ਦੇ ਲੋਕਾਂ ਨੇ ਤਿੰਨ ਸ਼ਬਦ ਮੈਨੂੰ ਦਿੱਤੇ। ਗੁਰਮੁਖੋ, ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਸਾਹਿਬ ਦੇ ਪ੍ਰਗਟ ਹੋਣ ਨਾਲ ਹੀ ਸ਼ਬਦ ਵਰਤਿਆ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ। ਜਾਂ ਉਹਨਾਂ ਸ਼ਬਦ ਵਰਤਿਆ, ਕਲ ਤਾਰਨ ਗੁਰੂ ਨਾਨਕ ਆਇਆ। ਗੁਰੂ ਅਰਜਨ ਜੀ ਦਾ ਗੁਰੂ ਅਰਜਨ ਸਾਹਿਬ ਜੀ ਦਾ ਆਪ ਇੱਕ ਬਚਨ ਪੜ੍ਹਦੇ ਹੋ, ਗੁਰੂ ਅਰਜਨ ਸਾਹਿਬ ਜੀ ਦਾ ਆਪ ਇੱਕ ਬਚਨ ਪੜ੍ਹਦੇ ਹੋ ਜੋ ਗੁਰੂ ਨਾਨਕ ਸਾਹਿਬ ਜੀ ਦੀ ਸਿਫਤ ਵਿੱਚ ਉਹਨਾਂ ਨੇ ਇੱਕ ਸਵਈਆ ਕਿਹਾ। ਜਦੋਂ ਬਚਨ ਕਰਦੇ ਹਨ ਤਾਂ ਅਖੀਰ ਵਿੱਚ ਬੇਨਤੀ ਕਰਦੇ ਹਨ, ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇਕ ਸਰਨਾ, ਮਿਲੈ ਦਾਨ ਸੰਤਰੇਨ ਜੇ ਲਗ ਔ ਜਲ ਤਰਨਾ। ਬਨਤ ਕਰੋ ਅਰਦਾਸ ਸੁਨੋ ਜੇ ਠਾਕੁਰ ਭਾਵੈ, ਦੇਹੋ ਦਰਸ ਮਨ ਚਾਓ, ਭਗਤ ਇਉ ਮਨ ਠਹਿਰਾਵੈ। ਉੱਥੇ ਬਾਬੇ ਨਾਨਕ ਲਈ ਸ਼ਬਦ ਵਰਤੇ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਧਰੀ ਇੱਕ ਨਾਮ ਧਰਮ। ਤੇ ਦੁਨੀਆ ਦੇ ਲੋਕੋ ਕੇਵਲ ਆਮ ਵਿਅਕਤੀ ਨਾ ਜਾਣੋ, ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਜਦੋਂ ਗੁਰੂ ਰਾਮਦਾਸ ਜੀ ਦੀ ਸਿਫਤ ਕਰਨ ਲੱਗੇ ਤਾਂ ਉਹਨਾਂ ਨੇ ਇੱਕ ਬਚਨ ਕਿਹਾ, ਧੰਨ ਧੰਨ ਗੁਰੂ ਨਾਨਕ ਸਮਦਰਸੀ ਜਿਨ ਨਿੰਦਾ ਉਸਤਤ ਤਰੀ ਤਰ੍ਹਾਂ। ਜਦੋਂ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਜਦੋਂ ਗੁਰੂ ਅਰਜਨ ਸਾਹਿਬ ਮੇਹਰ ਦੇ ਘਰ ਵਿੱਚ ਆਏ ਤਾਂ ਕਹਿਣ ਲੱਗੇ ਕਿ ਬਾਬੇ ਤੋਂ ਵੱਡਾ ਹੋਰ ਕੋਈ ਨਹੀਂ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਆਪਣੀ ਰਚਨਾ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੀ ਵਿਆਖਿਆ ਕੀਤੀ। ਉਹ ਕਹਿੰਦੇ ਹਨ, ਗੁਰੂ ਨਾਨਕ ਸਾਹਿਬ ਜੀ ਦਾ ਜਦੋਂ ਨਾਮ ਲਿਖਿਆ ਗਿਆ ਤਾਂ ਚਾਰ ਅੱਖਰ ਹਨ ਫਾਰਸੀ ਦੇ। ਚਾਰ ਅੱਖਰਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲਿਖਿਆ ਜਾਂਦਾ ਹੈ। ਅਸੀਂ ਗੁਰਮੁਖੀ ਜਦੋਂ ਵਰਤਦੇ ਹਾਂ ਤਾਂ ਉਦੋਂ ਤਿੰਨ ਅੱਖਰ ਵਰਤਦੇ ਹਾਂ ਤੇ ਇੱਕ ਮਾਤਰਾ ਨਾਲ ਅਜਾਈ ਜਾਂਦੀ ਹੈ। ਜਦੋਂ ਅਸੀਂ ਫਾਰਸੀ ਵਿੱਚ ਨਾਨਕ ਸ਼ਬਦ ਲਿਖਦੇ ਹਾਂ ਤਾਂ ਨੂਨ ਅਲਫ, ਨੂਨ ਤੇ ਕਾਫ ਚਾਰ ਸ਼ਬਦਾਂ ਨਾਲ ਬਣੇਗਾ ਨਾਨਕ। ਜਦੋਂ ਅਸੀਂ ਗੁਰਮੁਖੀ ਵਿੱਚ ਦਰਸ਼ਨ ਕਰਦੇ ਹਾਂ ਤਾਂ ਉੱਥੇ ਨਾਨਕ ਦੇ ਅੱਖਰ ਹਨ ਨੰਨਾ, ਨੰਨੇ ਨੂੰ ਕੰਨਾ, ਨੰਨਾ ਤੇ ਅਖੀਰ ਤੇ ਕੱਕਾ। ਜੇ ਆਮ ਬੰਦੇ ਨੂੰ ਨਾਨਕ ਸ਼ਬਦ ਲਿਖ ਕੇ ਦੇ ਦਈਏ ਤਾਂ ਅਸੀਂ ਇਹ ਅਰਥ ਕਰਾਂਗੇ ਕਿ ਇਸ ਦੇ ਅਰਥ ਹਨ ਧੰਨ ਗੁਰੂ ਨਾਨਕ ਸਾਹਿਬ ਜੀ। ਪਰ ਭਾਈ ਸਾਹਿਬ ਨੇ ਇੱਕ ਇੱਕ ਅੱਖਰ ਦਾ ਅਰਥ ਕੀਤਾ ਹੈ। ਉਹ ਕਹਿੰਦੇ ਹਨ, ਸਿੱਖਾ ਤੂੰ ਨਾਨਕ ਸ਼ਬਦ ਕਾਹਲੀ ਨਾਲ ਕਹਿ ਕੇ ਨਾ ਜਾਈ। ਜਦੋਂ ਨਾਨਕ ਸ਼ਬਦ ਕਹੇ ਤਾਂ ਤੇਰਾ ਰੋਮ ਰੋਮ ਕਿਸੇ ਸਮਾਧੀ ਵਿੱਚ ਚਲਾ ਜਾਏ। ਜੇਕਰ ਨਾਨਕ ਸ਼ਬਦ ਹੀ ਤੈਨੂੰ ਭਾਵਨਾ ਨਾਲ ਕਹਿਣਾ ਆ ਜਾਏ ਤਾਂ ਇਹ ਸ਼ਬਦ ਹੀ ਤੇਰੀਆਂ ਝੋਲੀਆਂ ਭਰ ਦੇਵੇਗਾ। ਗੱਜ ਕੇ ਆਖੋ ਸਤਨਾਮ। ਤੇਰੀਆਂ ਝੋਲੀਆਂ ਭਰ ਦੇਵੇਗਾ। ਉਹਨਾਂ ਨੇ ਇਹ ਅਰਥ ਨਹੀਂ ਕੀਤੇ ਕਿ ਨਾਨਕ ਦਾ ਅਰਥ ਧੰਨ ਗੁਰੂ ਨਾਨਕ ਸਾਹਿਬ ਹੈ। ਗੁਰੂ ਨਾਨਕ ਸਾਹਿਬ ਦੇ ਨਾਮ ਨਾਲ ਦੋ ਨੂਨ ਲੱਗੇ ਹਨ। ਜਦੋਂ ਤੂੰ ਨਾਨਕ ਸ਼ਬਦ ਕਹਿੰਦਾ ਹੈ ਤਾਂ ਜਿਹੜਾ ਪਹਿਲਾ ਨੰਨਾ ਆਉਂਦਾ ਹੈ ਇਸ ਦੇ ਅਰਥ ਹਨ ਨਾਈਨ। ਨਾਈਨ ਦੇ ਅਰਥ ਹਨ ਨਿਆਮਤਾਂ ਵੰਡਣ ਵਾਲਾ। ਪਹਿਲਾ ਨੰਨਾ ਕਹਿ ਰਿਹਾ ਹੈ, ਹੇ ਮਨੁੱਖ, ਜੇ ਤੇਰੀ ਝੋਲੀ ਵਿੱਚ ਕਿਤੋਂ ਵੀ ਦਾਤ ਨਹੀਂ ਪਈ ਤਾਂ ਤੂੰ ਗੁਰੂ ਨਾਨਕ ਸਾਹਿਬ ਜੀ ਦੇ ਦਰ ਤੋਂ, ਗੁਰੂ ਨਾਨਕ ਸਾਹਿਬ ਜੀ ਦੇ ਦਰ ਤੇ ਝੋਲੀ ਜਾ ਕੇ ਅੱਡ ਤਾਂ ਸਹੀ, ਜਿਸ ਦੀ ਝੋਲੀ ਵਿੱਚ ਕਿਤੇ ਵੀ ਖੈਰ ਨਾ ਪਵੇ। ਗੁਰੂ ਨਾਨਕ ਸਾਹਿਬ ਖਾਲੀ ਝੋਲੀਆਂ ਭਰਨ ਵਾਲੇ ਤੇ ਨਿਆਮਤਾਂ ਵੰਡਣ ਵਾਲੇ ਹਨ। ਜਦੋਂ ਅਸੀਂ ਕੰਨਾ ਪਾਉਂਦੇ ਹਾਂ ਤਾਂ ਇਸ ਦੀ ਸ਼ਕਲ ਇੱਕ ਵਰਗੀ ਹੈ ਤੇ ਇਹ ਕਹਿ ਰਿਹਾ ਹੈ ਕਿ ਗੁਰੂ ਨਾਨਕ ਸਾਹਿਬ ਇੱਕ ਦੇ ਪੁਜਾਰੀ ਹਨ ਤੇ ਵੱਖ-ਵੱਖ ਵੰਡੀਆਂ ਨੂੰ ਖਤਮ ਕਰਕੇ ਕੇਵਲ ਇੱਕ ਦੇ ਚਰਨਾਂ ਵਿੱਚ ਜੋੜਨ ਲਈ ਆਏ ਹਨ।
ਉਸ ਤੋਂ ਅੱਗੇ ਫਿਰ ਆਉਂਦਾ ਹੈ ਨੰਨਾ। ਇਸ ਨੰਨੇ ਦੇ ਅੱਖਰ ਅਰਥ ਹਨ ਨਸੀਰ, ਤੇ ਨਸੀਰ ਦਾ ਅੱਖਰੀ ਅਰਥ ਹੈ ਮਦਦਗਾਰ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਹਨ ਕਿ ਇੱਥੇ ਦੁਨੀਆ ਵਿੱਚ ਲਤਾੜਨ ਵਾਲੇ ਬੇਅੰਤ ਮਿਲ ਜਾਣਗੇ, ਪਰ ਜ਼ਮੀਨ ਤੇ ਡਿੱਗੇ ਹੋਏ ਨੂੰ ਚੁੱਕਣ ਵਾਲਾ ਕੋਈ ਟਾਵਾਂ ਟਾਵਾਂ ਹੀ ਮਿਲੇਗਾ। ਤੇ ਜਦੋਂ ਕੋਈ ਦੂਸਰਾ ਅੱਖਰ ਨਣਾ ਪੜਦਾ ਹੈ ਤਾਂ ਇਸ ਦਾ ਭਾਵ ਇਹ ਹੈ ਕਿ ਮਨਾ, ਜਦੋਂ ਤੇਰਾ ਕੋਈ ਵੀ ਮਦਦਗਾਰ ਨਾ ਰਹੇ ਤਾਂ ਗੁਰੁ ਨਾਨਕ ਸਾਹਿਬ ਦੇ ਚਰਨਾਂ ਦਾ ਧਿਆਨ ਟਿਕਾ ਲਈਂ। ਗੁਰੁ ਨਾਨਕ ਸਾਹਿਬ ਦੇ ਚਰਨਾਂ ਦਾ ਧਿਆਨ ਟਿਕਾਈ ਸੱਚ ਜਾਣੀ ਡਿੱਗਿਆਂ ਦਾ ਮਦਦਗਾਰ ਵੀ ਗੁਰੁ ਨਾਨਕ ਸਾਹਿਬ ਹੈ। ਗੱਜ ਕੇ ਆਖੋ ਸਤਨਾਮ। ਡਿੱਗਿਆਂ ਦਾ ਮਦਦਗਾਰ ਵੀ ਗੁਰੁ ਨਾਨਕ ਸਾਹਿਬ ਹੈ। ਅਸੀਂ ਇਤਿਹਾਸ ਦੀਆਂ ਸਾਖੀਆਂ ਪੜ੍ਹਦੇ ਹਾਂ। ਕਈ ਵਾਰੀ ਇੱਕ ਅਰਜ਼ ਅਸੀਂ ਕਰਦੇ ਹਾਂ ਕਿ ਗੁਰੁ ਨਾਨਕ ਸਾਹਿਬ ਹਰਿਦੁਆਰ ਗਏ, ਉਹਨਾਂ ਨੇ ਚੜ੍ਹਦੇ ਦੀ ਥਾਂ ਤੇ ਲਹਿੰਦੇ ਨੂੰ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਅੱਜ ਤੱਕ ਇਹ ਵੀ ਮਨੌਤ ਹੈ ਕਿ ਸੂਰਜ ਨੂੰ ਪਾਣੀ ਦੇਣ ਵਾਲੀ ਰਸਮ ਨੂੰ ਉਹਨਾਂ ਨੇ ਖਤਮ ਕੀਤਾ। ਇਸ ਵਿੱਚ ਕੋਈ ਸ਼ੱਕ ਹਨ, ਇਸ ਵਿੱਚ ਵੀ ਕੋਈ ਸ਼ੱਕ ਹਨ, ਪਰ ਇਸ ਸਾਖੀ ਦੇ ਅਸੀਂ ਡੂੰਘੇ ਅਰਥ ਹੋਰ ਕਰੀਏ ਕਿ ਬਾਬੇ ਨਾਨਕ ਨੇ ਚੜ੍ਹਦੇ ਨੂੰ ਪਾਣੀ ਨਹੀਂ ਦਿੱਤਾ, ਕਿਉਂਕਿ ਅੱਜ ਚੜ੍ਹਦੇ ਨੂੰ ਪਾਣੀ ਦੇਣ ਵਾਲੇ ਬੇਅੰਤ ਮਿਲ ਜਾਂਦੇ ਹਨ। ਲਹਿੰਦੇ ਕੋਈ ਲਹਿੰਦੇ ਦੀ ਕੋਈ ਸਾਰ ਨਹੀਂ ਲੈਂਦਾ। ਸੱਚ ਜਾਣੋ, ਚੜ੍ਹਦੇ ਸੂਰਜ ਨੂੰ ਤਾਂ ਲੋਕ ਸਜਦੇ ਕਰਦੇ ਹਨ, ਪਰ ਲਹਿੰਦੇ ਨੂੰ ਜੇ ਕੋਈ ਪਾਣੀ ਦੇ ਸਕਦਾ ਹੈ ਤੇ ਸਿਰਫ ਗੁਰੁ ਨਾਨਕ ਹੀ ਦੇ ਸਕਦਾ ਹੈ। ਗੱਜ ਕੇ ਆਖੋ ਸਤਨਾਮ। ਜਿਹੜਾ ਅਖੀਰ ਵਿੱਚ ਸ਼ਬਦ ਆਉਂਦਾ ਹੈ ਕੱਕਾ, ਕੱਕੇ ਦਾ ਅੱਖਰੀ ਅਰਥ ਹੈ ਕਬੀਰ, ਤੇ ਕਬੀਰ ਦਾ ਅਰਥ ਹੈ ਭਗਤ ਕਬੀਰ। ਨਹੀਂ, ਕਬੀਰ ਦਾ ਅੱਖਰੀ ਅਰਥ ਹੈ ਵੱਡਾ। ਭਾਈ ਨੰਦ ਲਾਲ ਕਹਿੰਦੇ ਹਨ ਕਿ ਗੁਰੁ ਨਾਨਕ ਸਾਹਿਬ ਨਿਆਮਤਾਂ ਵੰਡਣ ਵਾਲੇ ਹਨ, ਇੱਕ ਪ੍ਰਭੂ ਦੇ ਚਰਨਾਂ ਵਿੱਚ ਜੋੜਨ ਵਾਲੇ ਹਨ, ਡਿੱਗਿਆਂ ਹੋਇਆਂ ਨੂੰ ਚੁੱਕਣ ਵਾਲੇ ਮਦਦਗਾਰ ਹਨ। ਤੇ ਚੇਤੇ ਰੱਖੀਂ, ਕਬੀਰ ਦਾ ਅਰਥ ਹੈ ਬਾਬੇ ਨਾਨਕ ਤੋਂ ਵੱਡਾ ਦਰ ਤੈਨੂੰ ਹੋਰ ਕਿਤੇ ਲੱਭਣਾ ਨਹੀਂ। ਗੱਜ ਕੇ ਆਖੋ ਸਤਨਾਮ। ਕਿਤੇ ਲੱਭਣਾ ਨਹੀਂ।
ਗੁਰੁ ਨਾਨਕ ਸਾਹਿਬ ਸਭ ਤੋਂ ਵੱਡੇ ਹਨ। ਸੁਲਤਾਨਪੁਰ ਦੀ ਧਰਤੀ ਤੇ ਗੁਰੁ ਨਾਨਕ ਸਾਹਿਬ ਨੇ ਸੱਚ ਦਾ ਹੋਕਾ ਦਿੱਤਾ, ਪਰ ਲੋਕਾਂ ਨੇ ਤਿੰਨ ਨਾਮ ਦਿੱਤੇ। ਉਹਨਾਂ ਤਿੰਨਾਂ ਨਾਵਾਂ ਦੀ ਗੱਲ ਕਰਕੇ ਜੋ ਆਪਣਾ ਅੰਦਰ ਸੀ ਉਸ ਨੂੰ ਸੰਸਾਰ ਨੂੰ ਦੱਸਣ ਦਾ ਯਤਨ ਕੀਤਾ। ਜਦੋਂ ਗੁਰੁ ਨਾਨਕ ਸਾਹਿਬ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ ਤਾਂ ਲੋਕਾਂ ਨੇ ਕਿਹਾ, ਛੱਡੋ, ਇਸ ਦੀ ਗੱਲ ਨਾ ਸੁਣਿਓ। ਕਿਉਂ? ਕਿਉਂਕਿ ਇਹ ਤਾਂ ਭੂਤਾਂ ਵਾਲਾ ਕਰਮ ਕਰਦਾ ਹੈ। ਕਿਸੇ ਨੇ ਕਹਿ ਦਿੱਤਾ ਭੂਤਨਾ, ਕਿਸੇ ਨੇ ਕਹਿ ਦਿੱਤਾ ਬੇਤਾਲਾ, ਤੇ ਕਿਸੇ ਨੇ ਕਹਿ ਦਿੱਤਾ ਛੱਡੋ, ਆਮ ਬੰਦਾ ਹੈ, ਇਸ ਨੂੰ ਸਮਝ ਕੋਈ ਨਹੀਂ। ਪਰ ਬਾਬਾ ਨਾਨਕ ਜੀ ਕਹਿੰਦੇ ਹਨ ਕਿ ਭੂਤਨਾ, ਬੇਤਾਲਾ ਅਤੇ ਆਮ ਆਦਮੀ ਕਹਿਣ ਵਾਲਿਓ, ਮੇਰੇ ਅੰਦਰ ਝਾਤੀ ਮਾਰ ਕੇ ਦੇਖੋ, ਮੈਂ ਤਾਂ ਰੱਬ ਦੇ ਪ੍ਰੇਮ ਵਿੱਚ ਬਾਵਰਾ ਹੋਇਆ ਪਿਆ ਹਾਂ। ਸੱਚ ਜਾਣਿਓ, ਮੈਨੂੰ ਤਾਂ ਪਰਮਾਤਮਾ ਦੇ ਪਿਆਰ ਨੇ ਦੀਵਾਨਾ ਬਣਾ ਛੱਡਿਆ ਹੈ। ਹਜ਼ੂਰ ਨੇ ਅੰਮ੍ਰਿਤ ਬਾਣੀ ਵਿੱਚ ਫਰਮਾਇਆ ਹੈ, ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਪਰ ਹਜ਼ੂਰ ਨੇ ਕਿਹਾ, ਭਇਆ ਦੀਵਾਨਾ ਸਾਕਾ, ਨਾਨਕ ਬੌਰਾਨਾ। ਹਉ ਹਰ ਬਿਨ ਅਬਰ ਨਾ ਜਾਣਾ। ਰਹਾਉ ਤੇ ਵਿਸਰਾਮ ਦੇ ਕੇ ਪਿਆਰ ਤੇ ਪ੍ਰੇਮ ਵਿੱਚ ਦੀਵਾਨਾ ਹੋ ਗਿਆ ਹਾਂ ਤੇ ਮੈਨੂੰ ਪਰਮਾਤਮਾ ਤੋਂ ਬਿਨਾ ਹੋਰ ਕੋਈ ਭਾਉਂਦਾ ਨਹੀਂ। ਆਓ ਪਿਆਰਿਓ, ਸਤਿਗੁਰੂ ਰਹਿਮਤ ਕਰਨ, ਕਿਰਪਾ ਕਰਨ। ਵੱਡਿਆਂ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਪਹੁੰਚ ਕਰਕੇ ਹਾਜ਼ਰੀਆਂ ਭਰਦੇ ਹੋ, ਬਾਣੀ ਨੂੰ ਸਰਵਣ ਕਰਦੇ ਹੋ। ਸਤਿਗੁਰੂ ਕਿਰਪਾ ਕਰਨ, ਸਰਬੱਤ ਸਿੱਖ ਸੰਗਤਾਂ ਦੇ ਘਰਾਂ ਵਿੱਚ ਆਪਸ ਵਿੱਚ ਪ੍ਰੇਮ ਪਿਆਰ ਇਤਫਾਕ, ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਿਸ਼ ਕਰਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਕੋਟਾਨ ਕੋਟ ਧੰਨਵਾਦ ਹੈ। ਬਾਣੀ ਪੜ੍ਹਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਮੇਰੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੰਗਤਾਂ ਬਖਸ਼ਣਯੋਗ ਹਨ। ਪਿਆਰਿਓ, ਫਿਰ ਆਪਾਂ ਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਵਡਭਾਗੀ ਬਣੀਏ। ਅੰਮ੍ਰਿਤ।